ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Lok Awaz Sukhdev Singh ਅੱਜ ਕੁਝ ਟ੍ਰੈਫਿਕ ਦੇ ਨਿਯਮਾਂ ਬਾਰੇ ਗੱਲ ਕਰਾਂਗਾ ਤੇ ਜਿਹੜੇ ਛੋਟੇ ਛੋਟੇ ਟਰੱਕ ਚੱਲਦੇ ਆ, ਟੈਂਪੂ ਟਰੱਕ ਛੋਟੇ ਚਾਰ ਪਹੀਆ, ਉਹਨਾਂ ਦੇ ਉੱਤੇ ਜੇ ਮੈਂ ਗੱਲ ਕਰਾਂ ਤੇ ਦੇਖੋ ਕਿਸ ਤਰ੍ਹਾਂ ਇਹ ਟਰੱਕ ਲੱਦਿਆ ਹੋਇਆ, ਇਹਦੇ ਉੱਤੇ ਕੋਈ ਸੁਰੱਖਿਆ ਨਹੀਂ, ਕੋਈ ਗੱਲਬਾਤ ਨਹੀਂ, ਕਿੰਨੀਆਂ ਸਵਾਰੀਆਂ ਬੈਠੀਆਂ ਤੇ ਜੇ ਕੋਈ ਹਾਦਸਾ ਹੋ ਜਾਏ ਤੇ ਇੱਕ ਵੀ ਬੰਦਾ ਇਹਨਾਂ ਵਿੱਚ ਨਹੀਂ ਬਚਣ ਯੋਗ ਹੋਇਆ। ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਤੇ ਜੋ ਇਹਦੇ ਉੱਤੇ ਟ੍ਰੈਫਿਕ ਨਿਯਮ ਆ ਉਹ ਧੱਜੀਆਂ ਉਡਾਈਆਂ ਜਾ ਰਹੀਆਂ। ਇਹ ਕਿਸੇ ਵੀ ਪ੍ਰਸ਼ਾਸਨ ਨੂੰ ਇਹਦੇ ਬਾਰੇ ਮੈਨੂੰ ਲੱਗਦਾ ਵਾ ਵੀ ਕੋਈ ਵੀ ਰਸਤੇ ਦੇ ਵਿੱਚ ਟੱਕਰਿਆ ਨਹੀਂ, ਜੇ ਟੱਕਰਿਆ ਤੇ ਇਹਦੇ ਉੱਤੇ ਮਤਲਬ ਜਾਣ ਬੁੱਝ ਕੇ ਇਹਨਾਂ ਨੂੰ ਕੱਢਿਆ ਜਾ ਰਿਹਾ ਬਾਹਰ। ਇਹੀ ਕਾਰਨ ਹੈ ਕਿ ਟ੍ਰੈਫਿਕ ਦੇ ਉੱਤੇ ਨਾ ਕੰਟਰੋਲ ਹੋਣਾ। ਉਹ ਅੰਮ੍ਰਿਤਸਰ ਬਾਈਪਾਸ ਦਬੁਰਜੀ ਵਾਲਾ ਪੁਲ ਨਿਕਲਦੇ ਹੋਏ, ਚੜ੍ਹਦੇ ਹੋਏ ਉਹਦੇ ਉੱਤੇ ਇਹ ਸਥਿਤੀ ਹੈਗੀ ਆ, ਅੰਮ੍ਰਿਤਸਰ ਤੋਂ ਦਬੁਰਜੀ ਜਲੰਧਰ ਰੋਡ ਨੂੰ ਜਾਂਦਿਆਂ ਹੋਇਆ। ਸੋ ਇਹ ਹੈ ਇਸ ਤੇ ਟ੍ਰੈਫਿਕ, ਇਹ ਗੱਡੀਆਂ ਨੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਪਈਆਂ ਇਹਦੇ ਉੱਤੇ। ਸੋ ਇੱਥੇ ਹੀ ਸਮਾਪਤੀ ਕਰਦੇ ਹਾਂ। ਇਹ ਹੈ ਜਾਣਕਾਰੀ।